ਤੇ ਜਿਹੜੇ ਮਾੜੇ ਲਿਖਦੇ ਆ, ਲੋ ਵੀਰੋ ਭਾਈਓ ਸੁਣਿਓ, ਕਈ ਵਾਰੀ ਆਉਂਦਾ ਉਹ ਫਲਾਣਾ ਉੱਥੇ ਵਾਲਾ ਬਾਹਲੇ ਵਧੀਆ ਗੀਤ ਲਿਖਦਾ ਓਏ ਉੱਥੇ ਵਾਲਾ ਬਹੁਤ ਵਧੀਆ ਲਿਖਦਾ। ਇਹ ਲੁਧਿਆਣੇ ਇਲਾਕੇ 'ਚ ਦੋ ਤਿੰਨ ਵਾਰੀ ਦੀਵਾਨਾਂ 'ਚ ਗੱਲ ਹੋਈ ਹੈ ਪਹਿਲਾਂ, ਪਰ ਅੱਜ ਫੇਰ ਸੁਣੋ। ਆਪਣੇ ਗੁਰੂ ਬਾਬਾ ਜੀ ਆ ਗੁਰੂ ਗ੍ਰੰਥ ਸਾਹਿਬ ਜਦੋਂ ਨਾ ਐਦਾਂ ਐਦਾਂ ਕੈਸਟ ਜੀ ਐਦਾਂ ਕਹਿੰਦੇ ਰਿਲੀਜ਼ ਕਰਨੀ ਹੈ, ਪਹਿਲਾਂ ਮੱਥਾ ਟੇਕਣ ਆਏ ਆ, ਕਿਤੇ ਉਧਰੋਂ ਰਾਗੀ ਪੜ੍ਹਦੇ ਨਾ ਸ਼ਬਦ, ਉੱਥੇ ਖੜਾ ਹੋਵੇ ਮੱਥਾ ਫੋਟੋ ਖਿਚਾਉਣ ਵਾਲਾ, ਉਹਨੂੰ ਪਤਾ ਲੱਗ ਜੇ ਵੀ ਬਾਬਾ ਸਾਡੇ ਵਾਲਾ ਤੇ ਆਹ ਕਹਿੰਦਾ ਤੇਰੇ ਲਈ। ਮਾੜਾ ਲਿਖਣ ਵਾਲਿਆ ਆ ਸੁਣ ਕੇ ਜਾਈਂ ਜਰਾ, ਸੁਣ ਕੇ ਜਾਈਂ ਜਰਾ, ਮੱਥਾ ਟੇਕ ਕੇ ਨਾ ਮੁੜੀਂ ਕੱਲਾ, ਰੁਮਾਲਾ ਚੜ੍ਹਾ ਕੇ ਦੇਗ ਕਰਾ ਕੇ ਨਾ ਮੁੜੀਂ, ਆ ਸੁਣ ਕੇ ਜਾਈਂ ਤੇਰੇ ਵਾਸਤੇ ਗੁਰੂ ਜੀ ਕਹਿੰਦੇ ਕੀ ਹੈ। ਕਲਮ
ਕਲਮ ਜਲੋਂ ਸੜ ਮਸਵਾਣੀਐ,
ਵਾਹ ਵਾਹ,
ਕਾਗਦ ਵੀ ਜਲ ਜਾਉ, ਲਿਖਣ ਵਾਲਾ ਜਲੋਂ ਬਲੋ, ਜਿਨ ਲਿਖਿਆ ਦੂਜਾ ਭਾਉ।
ਸੜ ਜਾਏ ਉਹ ਲਿਖਣ ਵਾਲਾ ਜਿਹਨੇ ਦੂਜਾ ਭਾਉ, ਹੋਰ ਚੀਜ਼ਾਂ ਨਾਲ ਪਿਆਰ ਪਾਤਾ ਰੱਬ ਨੂੰ ਛੱਡ ਕੇ, ਪਰਮਾਤਮਾ ਨਾਲੋਂ ਤੋੜੀ ਜਾਂਦੇ ਨੇ ਜਿਹੜੇ। ਸੜ ਜਾਏ ਕਲਮ, ਸੜ ਜਾਏ ਤੇਰੀ ਦਵਾਤ, ਸੜ ਜਾਏ ਤੇਰਾ ਕਾਗਜ਼, ਲਿਖਣ ਵਾਲਿਆ ਤੂੰ ਸੜ ਜਾਏ। ਵੇਖੋ ਹੁਣ ਮਾੜੇ ਗੀਤ ਲਿਖਣ ਵਾਲਿਆਂ ਨੂੰ ਇਹ ਕਹਿੰਦੇ ਆ, ਸਾਡੇ ਵਰਗਾ ਸਟੇਜ ਤੇ ਬੋਲ ਦਿੰਦਾ ਹੈ, ਲਓ ਜੀ ਗਾਇਕਾਂ ਤੇ ਤਵਾ ਲਾਤਾ, ਐਂ ਕਹਿਤਾ। ਓਏ ਅਸੀਂ ਕੌਣ ਆ ਲਾਉਣ ਵਾਲੇ? ਸਾਡੀ ਔਕਾਤ ਕੀ ਹੈ ਕਿਸੇ ਬੰਦੇ ਬਾਰੇ ਅਸੀਂ ਬੋਲ ਦਈਏ, ਸਾਡੀ ਕੀ ਔਕਾਤ ਹੈ? ਪਰ ਦੱਸਿਓ ਜਰਾ ਬਈ, ਜਦੋਂ ਗੁਰੂ ਗ੍ਰੰਥ ਸਾਹਿਬ ਬੋਲਦੇ ਐ ਫਿਰ ਤੇ ਪੜ੍ਹ ਕੇ ਸੁਣਾਉਣਾ ਚਾਹੀਦਾ ਕਿ ਨਹੀਂ? ਦੱਸੋ, ਇੰਨੀ ਕੁ ਦਲੇਰੀ ਤੇ ਚਾਹੀਦੀ ਹੈ ਵੀ ਪੜ੍ਹ ਕੇ ਤੇ ਸੁਣਾ ਦਈਏ ਯਾਰ, ਅਸੀਂ ਕਿਹੜਾ ਆਪ ਲਿਖਿਆ। ਇੰਨੀ ਕੁ ਹਿੰਮਤ ਤੇ ਚਾਹੀਦੀ ਹੈ ਸਾਡੇ 'ਚ, ਪੜ੍ਹ ਕੇ ਸੁਣਾਈਏ। ਹੁਣ ਅਗਲਾ ਰੌਲਾ ਪਾਏਗਾ, ਵਿਰੋਧ ਹੋਏਗਾ, ਚੱਲ ਫਿਰ ਜੋ ਹੁੰਦਾ ਹੋਣ ਦਿਓ। ਜੇ ਉਹ ਜਿਹੜੇ ਲਿਖ ਕੇ ਗਏ ਐ, ਜੇ ਉਹ ਤਵੀਆਂ ਤੇ ਬਹਿ ਸਕਦੇ ਐ, ਤੇ ਅਸੀਂ ਲੋਕਾਂ ਦੀਆਂ ਗੱਲਾਂ ਨਹੀਂ ਸੁਣ ਸਕਦੇ, ਫਿਰ ਕੀ ਗੱਲ? ਸੁਣ ਲਓ, ਗਾਲਾਂ ਹੀ ਕੱਢ ਲੈਣਗੇ ਗਾਇਕਾਂ ਦੇ ਫੈਨ, ਹੋਰ ਕੀ ਕਰ ਲੈਣਗੇ? ਮਾੜੇ ਕਮੈਂਟ ਕਰ ਦੇਣਗੇ, ਕਰ ਲੈਣ ਦਿਓ। ਮਾੜਾ ਲਿਖ ਲੈਣਗੇ, ਲਿਖ ਲੈਣ ਦਿਓ। ਪੰਜ ਗਾਲਾਂ ਕੱਢ ਦੇਣਗੇ, ਕੱਢ ਲੈਣ ਦਿਓ। ਵੱਧ ਤੋਂ ਵੱਧ ਗੋਲੀਆਂ ਮਾਰ ਦੇਣਗੇ, ਇਹਨਾਂ ਨੇ ਮਾਰ ਕੇ ਵੀ ਵੇਖ ਲਈਆਂ, ਗੋਲੀ ਮਾਰ ਦੇਣਗੇ, ਫਿਰ ਕੀ ਹੋ ਜਾਏਗਾ? ਇਦੂੰ ਵੱਧ ਤੇ ਨਹੀਂ ਕੁਝ ਕਰ ਦੇਣਗੇ, ਇਦੂੰ ਅੱਗੇ ਤੇ ਨਹੀਂ ਜਾਣਗੇ ਕਿ ਇਦੂੰ ਅੱਗੇ ਜਾਣਗੇ? ਇਦੂੰ ਗਾਂਹ ਕੀ ਕਰਨਗੇ ਫਿਰ? ਸਿਰੇ ਵਾਲੀ ਗੱਲ ਹੋ ਜਾਂਦੀ ਹੈ ਨਾ ਫਿਰ। ਤਾਂ ਕਰਕੇ ਜੋ ਲਿਖਿਆ ਹੈ ਉਹ ਅੱਗੇ ਆਪ ਜੀ ਤੱਕ ਦੱਸਦੇ ਆ, ਉਹਨੂੰ ਸਮਝ ਲਓ ਕਿਰਪਾ ਕਰਕੇ। ਹੁਣ ਜਦੋਂ ਸਾਡੇ ਵਰਗੇ ਵੀ ਭਾਈ ਤੇਰੇ ਤੇ ਭਾਗਾਂ 'ਚ ਨਹੀਂ, ਸਾਡੇ ਭਾਗ ਤੇ ਬਾਹਲੇ ਚੰਗੇ ਐ। ਹੁਣ ਮੇਰੇ ਵਰਗਾ ਸਟੇਜ ਤੇ ਬਹਿ ਕੇ ਕਵੇ ਪਿਛਲੇ ਜਨਮਾਂ 'ਚ ਭਗਤੀ ਕਰਕੇ ਆਇਆ ਮੈਂ, ਮੈਂ ਫਲਾਣੇ ਇੱਥੇ ਭਗਤੀ ਕੀਤੀ, ਮੈਂ ਉੱਥੇ ਬਹਿ ਕੇ ਭਗਤੀ ਪਿਛਲੇ ਜਨਮ 'ਚ ਕੀਤੀ। ਤੁਹਾਡੇ ਵਰਗਾ ਬੰਦਾ ਐਂ ਹਾ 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 ਬਾਬਾ ਜੀ ਅਸੀਂ ਤੇ ਫਿਰ ਐਵੇਂ ਹੀ ਰਹਿ ਗਏ। ਹੁਣ ਮੈਂ ਤੇ ਮੂੰਹ ਹੀ ਹਿਲਾ ਦੇਣਾ, ਤੁਸੀਂ ਕਿਹੜਾ ਵੇਖਿਆ?
ਤੁਸੀਂ ਕਿਹੜਾ ਵੇਖਿਆ ਹੈ? ਮੈਂ ਐ ਕਹਿ ਹੀ ਦੇਣਾ ਮਾੜਾ ਜਿਹਾ ਬਸ। ਤੇ ਜਿਹੜਾ ਸ਼ਰਧਾਲੂ ਹੁੰਦਾ ਉਹ ਤੇ ਬਸ ਐਂ ਮੰਨ ਲੈਂਦਾ ਸੱਚ ਸਾਰਾ ਕੁਝ। ਤੇ ਜਿਹੜਾ ਲਿਖਦਾ ਚੰਗਾ, ਜਿਹੜੇ ਬੰਦੇ ਨੇ ਗੰਦ ਸਾਫ਼ ਕੀਤਾ ਲੋਕਾਂ ਦੇ ਦਿਮਾਗ ਚੋਂ, ਉਹਦੀ ਬਾਬਤ ਸੁਣੋ ਸਾਡਾ ਬਾਬਾ ਕੀ ਕਹਿੰਦਾ ਹੈ। ਮੇਰੇ ਗੁਰੂ ਜੀ ਉਹਨੂੰ ਸ਼ਾਬਾਸ਼ ਵੇਖੋ ਕਿੱਡੀ ਵੱਡੀ ਦਿੰਦੇ ਆ। ਗੁਰੂ ਗ੍ਰੰਥ ਸਾਹਿਬ ਜਿਹਨੂੰ ਧੰਨ ਕਹਿੰਦੇ ਆ, ਮੇਰੇ ਵਰਗਾ ਉਸ ਲਿਖਾਰੀ ਨੂੰ, ਉਸ gayak ਨੂੰ, ਉਸ ਗਲੇ ਨੂੰ, ਉਸ ਵਾਜੇ ਨੂੰ, ਉਹਦੇ ਹੱਥ ਨੂੰ ਕਿਉਂ ਨਹੀਂ ਧੰਨ ਕਵਾਂਗੇ ਅਸੀਂ? ਕਿਉਂ ਨਹੀਂ ਮੱਥੇ ਨਾਲ ਲਾਵਾਂਗੇ ਹੱਥ ਫੜ ਕੇ ਉਹਦਾ ਵੀ ਲਿਆ ਫੜਾ, ਲਿਆ ਤੇਰਾ ਹੱਥ ਮੱਥੇ ਤੇ ਲਾਵਾਂ ਮੈਂ ਆਪਣੇ। ਆ ਧੰਨ ਹੈ ਬਈ, ਕਮਾਲ ਕਰਤੀ। ਆ ਕਿਆ ਲਿਖਦਾ ਤੂੰ ਹੈ? ਤੂੰ ਗੁਰਬਾਣੀ ਨੂੰ ਐਕਸਪਲੇਨ ਕਰਦਾ, ਤੇਰਾ ਗਲਾ ਧੰਨ ਹੈ ਯਾਰ, ਕਮਾਲ ਕਰ ਦੇਣਾ, ਖੋਲ ਕੇ ਰੱਖ ਦੇਣਾ ਯਾਰ ਗੱਲ ਤੇ। ਕਿਉਂ ਨਹੀਂ ਜੀ ਕਰੂ ਮੇਰਾ ਧੰਨ ਧੰਨ ਕਰਨ ਨੂੰ ਜਦੋਂ ਮੇਰੇ ਗੁਰੂ ਜੀ ਨੇ ਉਹਨੂੰ ਇਹ ਧੰਨ ਕਿਹਾ? ਪੜੋ।
ਧੰਨ ਸੋ ਕਾਗਦ ਕਲਮ ਧੰਨ।
ਕਿੱਥੇ ਵੇਖ ਲਓ, ਮਾੜੇ ਬੰਦੇ ਨੇ ਕਲਮ ਵੀ ਮਾੜੀ ਕਰਤੀ ਸੀ, ਕਾਗਜ਼ ਵੀ ਮਾੜਾ ਕਰਤਾ ਸੀ, ਸ਼ਾਹੀ ਵੀ ਗਲਤ ਹੋ ਗਈ ਸੀ, ਦਵਾਤ ਵੀ ਗਲਤ ਹੋ ਗਈ ਸੀ। ਦੂਜੇ ਪਾਸੇ ਜਦੋਂ ਬੰਦਾ ਪਲਟਦਾ ਹੈ, ਫਿਰਦਾ ਹੈ, ਜਦੋਂ ਮਨ ਬਦਲਦਾ ਹੈ, ਫਿਰ ਵੇਖੋ ਗੁਰੂ ਜੀ ਕਿਆ ਕਿਆ ਬਖਸ਼ਿਸ਼ ਕਰਦੇ ਆ ਉਹਦੇ ਤੇ। ਪੜੋ।
ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲੇਖਾਰੀ ਨਾਨਕਾ, ਜਿਨ ਨਾਮ ਲਿਖਾਇਆ ਸੱਚ।
ਹੁਣ ਵੇਖੋ ਜੀ, ਆ ਧੰਨਤਾ, ਆ ਧੰਨਤਾ ਦੇ ਪਾਤਰ ਬਣੋ। ਪਿੱਛੇ ਲੱਗਣ ਵਾਲੇ ਤੇ ਪਿੱਛੇ ਹੀ ਲੱਗ ਜਾਂਦੇ ਆ ਜੀ, ਮਾਫ ਕਰਨਾ, ਪਰ ਲੱਗਣਾ ਤੇ ਜੇ ਪਿੱਛੇ ਹੀ ਹੈ, ਵੈਸੇ ਤੇ ਅੱਗੇ ਲੱਗਣਾ ਚਾਹੀਦਾ ਲਿਖਣ ਵਾਲਿਆਂ ਚ ਆਓ, ਪਰ ਜੇ ਪਿੱਛੇ ਵੀ ਲੱਗਣਾ ਹੈ ਸਹੀ ਦੇ ਬੰਦੇ ਦੇ ਪਿੱਛੇ। ਸਾਡੇ ਅੱਗੇ ਤੇ 10 ਪਾਤਸ਼ਾਹੀਆਂ ਆ 35 ਨੇ ਅੱਗੇ ਲੱਗੇ ਹੋਏ, ਵੇਖੋ ਜਿਨ੍ਹਾਂ ਦੀ ਬਾਣੀ ਦਰਜ ਹੈ, ਪਰ ਪਿੱਛੇ ਹੀ ਲੱਗਣਾ ਹੈ। ਅੱਖਾਂ ਬੰਦ ਕਰਕੇ ਲੱਗ ਜਾਓ। ਗੁਰੂ ਗੋਬਿੰਦ ਸਿੰਘ ਕਹਿੰਦੇ ਖਤਰਾ ਕੋਈ ਨਹੀਂ, ਗੁਰਗੱਦੀ ਦੇ ਕੇ ਚੱਲਿਆ, ਆਖੋ ਸਤਨਾਮ ਅੱਖਾਂ ਬੰਦ ਕਰਕੇ ਲੱਗ ਜੀ ਪਿੱਛੇ, ਸਵਾਲ ਹੀ ਨਹੀਂ ਪੈਦਾ ਹੁੰਦਾ ਤੇਰਾ ਬੇੜਾ ਬੰਨੇ ਨਾ ਲਾਉਣ, ਤੈਨੂੰ ਤਰੇ ਨਾ, ਤੇਰਾ ਮਾਈਂਡ ਡਿਵੈਲਪ ਨਾ ਹੋਵੇ, ਇਹ ਸਵਾਲ ਹੀ ਨਹੀਂ ਪੈਦਾ ਹੁੰਦਾ।
ਸ੍ਰੀ ਵਾਹਿਗੁਰੂ।
ਅੱਖਾਂ ਬੰਦ ਕਰਕੇ ਲੱਗ ਜਾ ਇੱਥੇ, ਭਰੋਸਾ ਕਰਕੇ ਲੱਗ ਜਾ ਵੀ ਠੀਕ ਹੈ। ਪੜ੍ਹਿਆ ਕਰ, ਮੱਥਾ ਟੇਕਣ ਦੀ ਗੱਲ ਨਹੀਂ, ਪੜ੍ਹਨ ਤੇ ਸਮਝਣ ਦੀ ਗੱਲ ਹੈ। ਪੜ੍ਹਿਆ ਕਰ, ਸਮਝਿਆ ਕਰ, ਇੱਕ ਵਾਰੀ ਹਰ ਗੱਲ ਨੂੰ ਸਮਝ ਵੀ ਲਿਖਿਆ ਕੀ ਹੈ। ਖੋਲ ਖੋਲ ਕੇ ਰੱਖ ਦੇਣਗੇ ਹਰ ਗੱਲ, ਦਿਮਾਗ ਨਾ ਖੁੱਲਿਆ ਫਿਰ ਕਹਿ ਦਿਓ। ਕਿਸੇ ਸਵਾਲ ਦਾ ਜਵਾਬ ਨਾ ਮਿਲੇ ਤਾਂ ਦੱਸਿਓ ਵੀ ਆਹ ਸਵਾਲ ਸਾਡਾ ਹੱਲ ਨਹੀਂ ਗੁਰੂ ਗ੍ਰੰਥ ਸਾਹਿਬ ਤੋਂ ਹੋਇਆ। ਹਰ ਗੱਲ ਦਾ ਤੁਹਾਡੀ ਦਾ ਆਨਸਰ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ।